Manukhta di Sewa ਸੰਸਥਾ 'ਚ ਬਹੁਤ ਸਾਰੀਆਂ ਅਜਿਹੀਆਂ ਕਹਾਣੀਆਂ ਨੇ, ਬਹੁਤ ਸਾਰੇ ਅਜਿਹੇ ਦੁਖੀ ਲੋਕ ਜਿਨ੍ਹਾਂ ਨੂੰ ਆਪਣੇ ਛੱਡ ਗਏ, ਪਰ ਇਸ ਰੱਬ ਦੇ ਬੰਦੇ ਨੇ ਉਹਨਾਂ ਨੂੰ ਅਪਣਾਇਆ, ਉਹਨਾਂ ਦੀ ਚੰਗੀ ਸਿਹਤ ਲਈ ਜਾਂ ਫਿਰ ਉਹਨਾਂ ਦੇ ਮੁੜ ਵਸੇਵੇ ਦੇ ਲਈ ਅਰਦਾਸਾਂ ਕੀਤੀਆਂ, ਕੋਸ਼ਿਸ਼ਾਂ ਕੀਤੀਆਂ।
ਦਿਲ ਪੁੱਤ ਲੱਗ ਤਾਂ ਗਿਆ, ਹੁਣ ਤੁਹਾਨੂੰ ਕਿੰਨਾ
ਔਰ ਅਜਿਹੇ ਬਹੁਤ ਸਾਰੀਆਂ ਕਹਾਣੀਆਂ 'ਚ ਇਸ ਬੱਚੀ ਦੀ ਕਹਾਣੀ ਹੈ।
ਅੱਛਾ, ਉਹਨਾਂ ਦੀ ਯਾਦ ਅਜੇ ਵੀ ਆਉਂਦੀ?
ਜੇਕਰ ਸਕਰੀਨ 'ਤੇ ਜਦੋਂ ਇਸ ਦੀ ਤਸਵੀਰ ਆਉਂਦੀ ਹੈ ਤਾਂ ਬਹੁਤ ਸਾਰੇ ਲੋਕ ਇਸ ਬਾਰੇ ਜਾਣਦੇ ਨੇ।
ਫੇਰ ਪੁੱਤ
ਪਰ ਦੱਸ ਦਈਏ ਕਿ ਇਸ ਦਾ ਪਤੀ ਸ਼ਨੀਵਾਰ ਨੂੰ ਤੇਲ ਮੰਗ ਕੇ ਗੁਜ਼ਾਰਾ ਕਰਦਾ ਸੀ ਤੇ ਉਹ
ਦਿਲ ਲੱਗ ਗਿਆ ਉਰੇ? ਦਿਲ
ਇਸ ਦੁਨੀਆ ਤੋਂ ਸਦਾ ਲਈ ਚਲਾ ਗਿਆ। ਉਸ ਤੋਂ ਬਾਅਦ ਇਸ ਦੀਆਂ ਕਹਿ ਦਈਏ ਕਿ ਜ਼ਿੰਦਗੀ 'ਚ ਦੁੱਖਾਂ ਦਾ ਹਨੇਰਾ ਹੈ ਜਿਹੜਾ ਉਹ ਛਾ ਗਿਆ।
ਗਿਆ, ਹੁਣ ਤੁਹਾਨੂੰ ਕਿੰਨਾ ਚਿਰ ਹੋ ਗਿਆ ਵੀ ਕਾਕਾ ਨਿੱਕਾ ਜਿਹਾ ਤੇਰਾ ਹੈ?
ਹਾਂਜੀ ਵੀਰ ਜੀ।
ਉਸ ਤੋਂ ਬਾਅਦ ਆਪਣੇ ਵੀ ਸਾਥ ਛੱਡ ਗਏ ਤੇ ਹੁਣ ਤੇ ਕੋਈ ਜਿਹੜੇ ਰਿਸ਼ਤੇਦਾਰ ਹੈ, ਜਿਹੜੇ ਆਪ ਸਾਕੇ ਰਿਸ਼ਤੇਦਾਰ ਹੁੰਦੇ ਆ, ਉਹ ਵੀ ਮਿਲਣ ਵਾਸਤੇ ਨਹੀਂ ਆਉਂਦੇ।
ਫੇਰ ਪੁੱਤ ਤੂੰ ਕਿੱਥੇ ਰਹਿੰਦੀ ਹੁੰਦੀ ਸੀ ਪਹਿਲਾਂ? ਸ਼ਹਿਰ ਤੇ।
ਹਾਂ
ਤੇ ਇਸ ਨੇ, ਇਸ ਭੋਲੀ ਭਾਲੀ ਬੱਚੀ ਨੇ ਆਪਣਾ ਜਿਹੜਾ ਕਹਿ ਦਈਏ ਕਿ ਦੁੱਖ
ਬਾਬਾ ਗੁਰੂ ਸਾਹਿਬ ਆ ਗਏ।
ਅੱਛਾ।
ਥੋੜ੍ਹਾ ਜਿਹਾ ਦੱਸਣ ਦੀ ਕੋਸ਼ਿਸ਼ ਕੀਤੀ।
ਕੇਸੋਂ ਗਿਰੀ ਫਿਰ ਖਵਾ ਖਵਾ ਦੱਸੇ ਹੀ ਹੈਗੇ।
ਪਰ ਫਿਰ ਵੀ ਬੇਨਤੀ ਇਹ ਹੈ ਕਿ Manukhta di Sewa 'ਚ ਜਿਹੜੇ ਇਹਦੇ ਆਪਣੇ ਆ ਘੱਟੋ ਘੱਟ ਉਹ ਤਾਂ ਇਸ ਨੂੰ ਹੌਸਲਾ ਦੇਣ, ਇਸ ਨੂੰ ਮਿਲਣ ਦੇ ਵਾਸਤੇ ਆਇਆ ਕਰਨ।
ਉਹਨਾਂ ਮੇਰਾ ਵਿਆਹ
ਸੋ ਬਹੁਤ ਸਾਰੀਆਂ ਕਹਾਣੀਆਂ ਨੇ, ਬਹੁਤ ਸਾਰੇ ਦੁੱਖ ਨੇ, ਜਦੋਂ ਉਹਨਾਂ ਨੂੰ ਉਧੇੜਦੇ ਆ ਨਾ ਤਾਂ ਬੜਾ ਕੁਝ ਸਾਹਮਣੇ ਆਉਂਦਾ ਹੈ,
ਹੋ ਗਿਆ
ਅੱਛਾ।
ਸਮਾਜ ਦਾ ਇੱਕ ਰੂਪ ਉਹ ਸਾਹਮਣੇ ਆਉਂਦਾ ਹੈ ਜੋ ਨਹੀਂ ਸੀ ਹੋਣਾ ਚਾਹੀਦਾ।
ਮੈਂ ਫਿਰ ਛੱਕਾਂ ਕੇ ਆ ਗਈ, ਫਿਰ ਮੈਨੂੰ ਲੋਕੀ ਇੰਨਾ ਤੰਗ
ਚਲੋ ਸਮਝਦੇ ਹਾਂ ਕਿ ਇਹ ਕਹਾਣੀ ਕੀ ਹੈ ਤੇ ਕੀ ਇਹਦਾ ਹੱਲ ਹੋ ਸਕਦਾ ਹੈ।
ਫਿਰ ਕਿ ਕੋਈ।
ਭੈਣ, ਵਾਹ, ਨਿੱਕੀ ਜਿਹੀ ਭੈਣ। ਹਾਂ। ਅਮਨ, ਦਿਲ ਲੱਗ ਗਿਆ ਉਰੇ?
ਨਹੀਂ ਵੀਰ ਜੀ, ਅੱਗੇ ਨਹੀਂ ਲੱਗਾ।
ਦਿਲ ਨਹੀਂ ਲੱਗਿਆ?
ਨਹੀਂ।
ਦਿਲ ਪੁੱਤ ਲੱਗ ਤਾਂ ਗਿਆ, ਹੁਣ ਤੁਹਾਨੂੰ ਕਿੰਨਾ ਚਿਰ ਹੋ ਗਿਆ ਵੀ ਕਾਕਾ ਨਿੱਕਾ ਜਿਹਾ ਤੇਰਾ ਹੈ। ਹਾਂ ਹਾਂ।
ਹਾਂਜੀ ਵੀਰ ਜੀ।
ਅੱਛਾ, ਉਹਨਾਂ ਦੀ ਯਾਦ ਅਜੇ ਵੀ ਆਉਂਦੀ ਹੈ?
ਹਾਂਜੀ ਵੀਰ ਜੀ।
ਅੱਛਾ।
ਹਾਂਜੀ।
ਫੇਰ ਪੁੱਤ ਤੂੰ ਕਿੱਥੇ ਰਹਿੰਦੀ ਹੁੰਦੀ ਸੀ ਪਹਿਲਾਂ?
ਗ- ਅਹ, ਹਾਂ।
ਛੇਹਰਟੇ? ਛੇਹਰਟੇ, ਛੇਹਰਟਾ ਸਾਹਿਬ।
ਹਾਂ, ਸੇਖ ਕਹਾਂ।
ਹਾਂ।
ਉਹ ਬਾਅਦ ਗੁਰੂ ਸਾਹਿਬ ਆ ਗਈ।
ਅੱਛਾ।
ਫਿਰ ਕੈਸੋਂ ਕੈਸੋਂ ਗਿਰੀ।
ਹੂੰ।
ਫਿਰ ਜਿਹਨਾਂ ਖਵਾ ਖਵਾ ਦੱਸੇ ਹੀ ਹੈਗੇ।
ਹਾਂ।
ਉਹਨਾਂ ਫਿਰ ਮੈਨੂੰ ਇਹ ਮੁ- ਕੋਈ ਮੁੰਡੇ ਨਾਲ ਮੇਰਾ ਵਿਆਹ ਕਰਤਾ।
ਹਾਂ।
ਉਹਦੇ ਨਾਲ ਮੈਂ ਰਹਿੰਦੀ ਰਹੀ ਪੰਜ ਸਾਲ।
ਹਾਂ।
ਉਹਨੂੰ ਕਾਲਾ ਪੀਲੀਆ ਹੋ ਗਿਆ, ਟੀ ਬੀ ਹੋ ਗਿਆ। ਫਿਰ ਪੂਰਾ ਹੋ ਗਿਆ ਰਾਤ।
ਅੱਛਾ।
ਫਿਰ ਮੈਂ ਫਿਰ ਛੱਕਾਂ ਕੇ ਆ ਗਈ, ਫਿਰ ਮੈਨੂੰ ਲੋਕੀ ਇੰਨਾ ਤੰਗ ਕਰ ਗਏ, ਸਕਾਂਗੇ ਵਾਧੂ।
ਹਾਂ, ਉਹਨੂੰ ਕਾਲਾ ਪੀਲੇ। ਹਾਂ।
ਫਿਰ ਕਿ ਕੋਈ ਛੱਡ ਗਿਆ ਸਾਨੂੰ ਬਾਈ ਜੀ ਕੋਲ।
ਹਾਂ, ਤੇ ਪੁੱਤ ਹੁਣ ਤਾਂ ਤੁਸੀਂ ਠੀਕ ਹੋ, ਭਾਈ ਗੁਰਪ੍ਰੀਤ ਸਿੰਘ ਹੁਣ ਤੇ ਪੂਰਾ ਭਰਾ ਵਧੀਆ ਮਿਲ ਗਿਆ।
ਹਾਂਜੀ।
ਹੁਣ ਹੁਣ ਤੇ ਨਹੀਂ ਕੋਈ ਤੰਗੀ ਇੱਥੇ ਕਿਸੇ ਚੀਜ਼ ਦੀ?
ਨਹੀਂ ਵੀਰ ਜੀ, ਹੁਣ ਕੋਈ ਤੰਗ ਹੈਗਾ।
ਇਹਦਾ ਕਾਕੇ ਦਾ ਨਾਂ ਕੀ ਹੈ?
ਵਿੱਦਿਆ।
ਵਿੱਦਿਆ। ਤੇ ਵਿੱਦਿਆ ਨੂੰ ਮਾਮਾ ਵੀ ਮਿਲ ਗਿਆ ਹੈ, ਮਾਮੀ ਵੀ।
ਹਾਂਜੀ। ਹਾਂਜੀ। ਹਾਂਜੀ।
ਠੀਕ ਹੈ। ਤੇ ਪੁੱਤ ਹੁਣ ਫਿਰ ਵਿ- ਵਿੱਦਿਆ ਨੂੰ ਵੱਡੀ ਹੋਏਗੀ, ਫਿਰ ਇਹਨੂੰ ਪੜ੍ਹਾਏਂਗੀ, ਕੀ ਕਰਾਂਗੀ?
ਅਫਸਰ।
ਕਿ ਅਫਸਰ ਬਣਾਉਣਾ ਹੈ?
ਹਾਂਜੀ ਵੀਰ ਜੀ।
ਨਾਲੇ ਕੁੜੀਆਂ ਕੱਪੜੇ ਕੁੱਪੜੇ ਸਿਉਣ ਲੱਗ ਜਾਂਦੀਆਂ ਹੁੰਦੀਆਂ ਨੇ ਤੇ ਤੂੰ ਇਹਨੂੰ ਅਫਸਰ ਬਣਾਏਂਗੀ?
ਹਾਂਜੀ ਵੀਰ ਜੀ, ਮੈਨੂੰ ਅਫਸਰ ਬਣਾਉਣਾ।
ਅੱਛਾ।
ਹਾਂਜੀ ਵੀਰ ਜੀ।
ਕਾਹਦੇ ਤੋਂ ਤੇਰਾ ਜੀ ਕਰਦਾ ਵੀ ਅਫਸਰ ਬਣਾਵਾਂ?
ਹਾਂ।
ਕਾਹਦੇ ਤੋਂ ਜੀ ਕਰਦਾ ਵੀ ਅਫਸਰ ਬਣਾਵਾਂ?
ਮੈਂ ਮੈਂ ਖੁਸ਼ੀ ਕਿਉਂ ਕਹਾਂਗੀ ਮੇਰੀ ਕੁੜੀ ਅਫਸਰ ਬਣ ਜੇ।
ਅੱਛਾ।
ਮੈਂ ਬਾਈ ਜੀ ਕਿਹਾ, ਮੈਂ ਕਿਹਾ ਬਾਈ ਜੀ ਮੇਰੀ ਕੁੜੀ ਵੱਡੀ ਹੋ ਗਈ ਆ, ਪੜ੍ਹਾ ਖੜਾ ਕੇ ਅਫਸਰ ਬਣ ਗਈ, ਫੇਰ ਵਿਆਹ ਕਰ ਦੋ।
ਹਾਂ। ਹਾਂ। ਜਦੋਂ ਬਾਈ ਜੀ ਕਹਿੰਦੀ ਹੈ ਨਾ, ਬਾਈ ਜੀ ਨੂੰ ਵੀ ਨਹੀਂ ਸਮਝ ਆਉਂਦੀ ਵੀ ਤੈਨੂੰ ਕੀ ਆਖੇ, ਤੇਰੇ ਵਾਸਤੇ ਕੀ ਬੋਲੇ ਹੈ।
ਹਾਂ।
ਭਾਈ ਗੁਰਪ੍ਰੀਤ ਸਿੰਘ ਜੀ ਨੂੰ ਬਾਈ ਜੀ ਕਹਿੰਦੇ ਹੈ।
ਹਾਂਜੀ।
ਠੀਕ ਹੈ। ਚਲ ਪੁੱਤ, ਆਵੇ ਤੇਰੀ ਵਿੱਦਿਆ ਹੁਣ ਵੱਡ ਕਾਕਾ ਵੱਡਾ ਹੋਣ ਲੱਗ ਗਿਆ ਹਨਾ।
ਹਾਂਜੀ।
ਇਹ ਪੜ੍ਹਨ ਲੱਗ ਗਈ ਕਿ ਨਹੀਂ?
ਨਾ ਹਰੇ।
ਨਹੀਂ ਪੜ੍ਹਦੀ?
ਸੋ ਬਹੁਤ ਸਾਰੇ ਅਧੂਰੇ ਖਾਬ ਨੇ, ਅਧੂਰੀਆਂ ਕਹਾਣੀਆਂ ਨੇ ਤੇ ਆਪਣੇ ਮੁਕਾਮ ਦੀ ਤਲਾਸ਼ ਵਿੱਚ ਹਾਲੇ ਵੀ ਉਹਨਾਂ ਦੀ ਅਰਜ਼ੋਈ ਅਰਦਾਸ ਜਾਰੀ ਹੈ ਤੇ ਨਾਲ Manukhta di Sewa ਸੰਸਥਾ ਦੇ ਵੱਲੋਂ ਉਹਨਾਂ ਦੀ ਸਹਿਯੋਗ ਸੇਵਾ ਵੀ ਲਗਾਤਾਰ ਜਾਰੀ ਹੈ।